ਗੱਲ ਕਰਾਂ ਕਿ ਪੰਜਾਬ 'ਚ ਜਦੋਂ ਪਾਰਟੀ ਵੀਹ ਸੌ ਬਾਈ 'ਚ ਇਲੈਕਸ਼ਨ ਲੜ ਰਹੀ ਸੀ, ਮੇਰੇ ਯਾਦ ਆ ਕਿ ਉਸ ਸਮੇਂ ਬਹੁਤ ਵੱਡਾ ਵਾਅਦਾ ਸੀਗਾ ਕਿ ਅਸੀਂ ਪੰਜਾਬ ਦੇ ਹਰ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਕਰਾਂਗੇ। ਸਰਕਾਰ ਬਣਨ ਤੋਂ ਬਾਅਦ ਤਿੰਨਾਂ ਮਹੀਨਿਆਂ ਦੇ ਅੰਦਰ ਉਹ ਸਭ ਤੋਂ ਵੱਡਾ ਵਾਅਦਾ ਜੋ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ, ਉਹਨੂੰ ਅਸੀਂ ਪੂਰਾ ਕੀਤਾ। ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਪੰਜਾਬ 'ਚ ਜ਼ੀਰੋ ਆ ਰਿਹਾ। ਬਿਲਕੁਲ ਸੱਚਾਈ ਆ, ਪੰਜਾਬ ਦੇ ਲੋਕ ਜਾਣਦੇ ਨੇ। ਇਹ ਪਹਿਲੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ। ਇਸ ਤੋਂ ਬਾਅਦ ਬਹੁਤ ਵੱਡਾ ਵਾਅਦਾ ਸੀਗਾ, ਸਿਹਤ ਦੀ ਕ੍ਰਾਂਤੀ ਪੰਜਾਬ ਦੇ ਅੰਦਰ ਲੈ ਕੇ ਆਵਾਂਗੇ। ਇਹ ਦੱਸਦਿਆਂ ਬੜੀ ਖੁਸ਼ੀ ਹੁੰਦੀ ਆ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਮੁਹੱਲਾ ਕਲੀਨਿਕ ਖੁੱਲ ਰਹੇ ਨੇਗੇ, ਲੋਕ ਆਪਣਾ ਇਲਾਜ ਉਹਨਾਂ ਮੁਹੱਲਾ ਕਲੀਨਿਕਾਂ 'ਚ ਕਰਾ ਰਹੇ ਨੇਗੇ, ਕਿ ਕਿਸ ਤਰ੍ਹਾਂ ਸਪੈਸ਼ਲਿਸਟ ਡਾਕਟਰ ਭਰਤੀ ਹੋ ਰਹੇ ਨੇਗੇ, ਕਿਸ ਤਰ੍ਹਾਂ ਅਸੀਂ ਰਜਿੰਦਰਾ ਹਸਪੀਟਲ, ਗੁਰੂ ਨਾਨਕ ਹਸਪੀਟਲ, ਜਿੰਨੇ ਵੀ ਹਸਪੀਟਲ ਨੇ ਪੰਜਾਬ ਦੇ, ਉਹਨਾਂ ਦਾ ਕਾਇਆ ਕਲਪ ਕਰ ਰਹੇ ਹਾਂ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਸਿੱਖਿਆ ਦੀ, ਐਜੂਕੇਸ਼ਨ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਕਿਹਾ ਕਿ ਸਭ ਤੋਂ ਵੱਧ ਬਜਟ ਜਿਹੜਾ ਰੱਖਣਾਗਾ ਤਾਂ ਸਿੱਖਿਆ ਦੇ ਖੇਤਰ 'ਚ ਰੱਖਣਾਗਾ, ਕਿ ਸਤਵੰਜਾ ਪਰਸੈਂਟ ਦਾ ਬਜਟ ਜਿਹੜਾ ਉਹਦਾ ਵਾਧਾ ਉਸ ਸਮੇਂ ਸਿੱਖਿਆ ਦੇ ਵਿੱਚ ਹੋਇਆ ਸੀਗਾ ਔਰ ਲਗਾਤਾਰ ਉਹ ਲਾਈਨ ਅੱਜ ਪੰਜਾਬ ਜਾਰੀ ਆ। ਅੱਜ ਜਿੱਥੇ ਕਮਰੇ ਬਣ ਗਏ, ਜਿੱਥੇ ਸਪੋਰਟਸ ਦੇ ਮੈਦਾਨ ਬਣ ਗਏ, ਜਿੱਥੇ ਲੈਬਸ ਬਣ ਗਈਆਂ, ਜਿੱਥੇ ਲਾਇਬ੍ਰੇਰੀਆਂ ਬਣ ਗਈਆਂ, ਉੱਥੇ ਨਾਲ ਦੀ ਨਾਲ ਜਿਹੜੀਆਂ ਇਹ ਸਕੂਲਾਂ ਦੀਆਂ ਦੀਵਾਰਾਂ ਵੀ ਬਣ ਗਈਆਂ। ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡੀ ਮਿਸਾਲ ਆ ਪੰਜਾਬ ਦੇ ਅੰਦਰ ਕਿ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹ ਪੰਜਾਬ 'ਚ ਖੁੱਲ ਚੁੱਕੇ ਨੇਗੇ। ਹੁਣੇ ਇੱਕ ਬੈਚ ਜਿਹੜਾਗਾ ਉਹ ਸਾਡੇ ਅਧਿਆਪਕ ਸਾਹਿਬਾਨ ਦਾ ਸਿੰਗਾਪੁਰ ਨੂੰ ਤੋਰਿਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਅੱਜ ਇੱਕ ਵੱਡੀ ਲੜਾਈ ਜਿਹੜੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਉਹਦੀ ਸ਼ੁਰੂਆਤ ਕੀਤੀ ਹੈ। ਬਾਈ ਸੌ ਦੇ ਕਰੀਬ ਜਿਹੜੀਆਂ ਐਫ ਆਈ ਆਰਾਂ ਨੇਗੀਆਂ ਉਹ ਪਿਛਲੇ ਥੋੜੇ ਦਿਨਾਂ 'ਚ ਦਰਜ ਹੋ ਜਾਣਗੀਆਂ ਔਰ ਲਗਭਗ ਅਠੱਤੀ ਸੌ ਵਿਅਕਤੀ ਜਿਹੜੇ ਨੇਗੇ ਜਿਹੜੇ ਨਸ਼ਾ ਤਸਕਰੀ 'ਚ ਸ਼ਾਮਲ ਨੇਗੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਗਿਆ ਔਰ ਨਾਲ ਦੀ ਨਾਲ ਉਹ ਲੋਕ ਜਿਨ੍ਹਾਂ ਨੇ ਨਸ਼ਾ ਵੇਚ ਕੇ ਬੇਤਹਾ ਪੈਸਾ ਕਮਾਇਆਗਾ ਔਰ ਗੈਰ ਕਾਨੂੰਨੀ ਪ੍ਰਾਪਰਟੀਆਂ ਬਣਾਈਆਂ ਨੇਗੀਆਂ, ਲਗਭਗ ਤਰਤਾਲੀ ਲੋਕਾਂ ਦੇ ਘਰ ਜਿਹੜੇ ਉਹ ਢਾਹੇ ਗਏ ਨੇ ਤਾਂ ਕਿ ਪੰਜਾਬ ਦੇ ਲੋਕਾਂ 'ਚ ਇੱਕ ਵੱਡਾ ਮੈਸੇਜ ਜਿਹੜਾ ਉਹ ਪਹੁੰਚ ਸਕੇ। ਅੱਜ ਪੰਜਾਬ ਜਿਹੜਾ ਪੰਜਾਬ ਦੇ ਅੰਦਰ ਨਸ਼ੇ ਲਗਭਗ ਖਤਮ ਹੋ ਰਹੇ ਨੇਗੇ ਔਰ ਪੰਜਾਬ ਜਿਹੜਾ ਤਰੱਕੀ ਕਰ ਰਿਹਾ। ਪਹਿਲੀ ਵਾਰ ਹੋਇਆਗਾ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਨੌਜਵਾਨ ਦਿੱਤੀਆਂ ਨੇਗੀਆਂ। ਪੰਜਾਬ ਦੇ ਅੰਦਰ ਇੱਕ ਪੋਜ਼ਿਟਿਵ ਮਾਹੌਲ, ਇੱਕ ਹਾਂ ਪੱਖੀ ਮਾਹੌਲ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ। ਕੱਲੀਆਂ ਨੌਕਰੀਆਂ ਨਹੀਂ ਪੰਜਾਬ 'ਚ, ਕਿ ਪੰਜਾਬ ਦੇ ਨੌਜਵਾਨਾਂ ਨੂੰ ਉਹ ਕਿਸ ਤਰ੍ਹਾਂ ਖੇਡਾਂ ਵੱਲ ਲੈ ਕੇ ਜਾਣਾਗਾ, ਕਿਉਂਕਿ ਜਦੋਂ ਸਾਡੇ ਬੱਚੇ ਖੇਡਾਂ ਵੱਲ ਜਾਣਗੇ, ਗਰਾਊਂਡ 'ਚ ਜਾਣਗੇ ਤਾਂ ਨਸ਼ਿਆਂ ਤੋਂ ਕੋਹਾਂ ਦੂਰ ਰਹਿਣਗੇ। ਕਿਉਂਕਿ ਅੱਜ ਇੱਕ ਹਜ਼ਾਰ ਤੋਂ ਵੱਧ ਜਿਹੜੀਆਂ ਨਰਸਰੀਆਂ ਨੇ, ਖੇਡ ਨਰਸਰੀਆਂ, ਉਹ ਪੰਜਾਬ 'ਚ ਬਣਾਈਆਂ ਜਾ ਰਹੀਆਂ ਨੇਗੀਆਂ। ਖੇਡਾਂ ਵਤਨ ਪੰਜਾਬ ਦੇ ਤਿੰਨ ਸੀਜ਼ਨ ਕਰਾਏ ਨੇ ਜਿਹੜੇ ਕਿ ਬੜੇ ਸਕਸੈਸਫੁਲ ਹੋਏ ਨੇ। ਇਹਦੇ ਨਾਲ ਦੀ ਨਾਲ ਪੰਜਾਬ ਦੇ ਨੌਜਵਾਨ ਦਾ ਹੌਸਲਾ ਹੋਰ ਵਧੇ, ਪੰਜਾਬ ਦੇ ਖਿਡਾਰੀਆਂ ਦਾ ਹੌਸਲਾ ਹੋਰ ਵਧੇ, ਤਾਂ ਅਸੀਂ ਡਾਇਰੈਕਟ ਐਂਟਰੀ ਜਿਹੜੀ ਆ ਉਹਨਾਂ ਨੂੰ ਪੀਸੀਐਸ ਦੇ ਅੰਦਰ, ਉਹਨਾਂ ਨੂੰ ਡੀਐਸਪੀ ਦੇ ਰੂਪ ਦੇ ਅੰਦਰ ਅਸੀਂ ਪੰਜਾਬ ਦੀ ਜਿਹੜੀ ਹਾਕੀ ਟੀਮ ਸੀਗੀ ਜਾਂ ਦੂਸਰੇ ਖਿਡਾਰੀ ਸੀਗੇ ਉਹਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਸਿੱਧੀ ਕੀਤੀ ਹੈ ਤਾਂ ਕਿ ਸਾਡੇ ਬੱਚੇ ਜਿਹੜੇ ਖੇਡਾਂ ਖੇਡਦੇ ਨੇ ਉਹ ਵੀ ਸੋਚ ਸਕਣ ਕਿ ਪੰਜਾਬ ਦੇ ਅੰਦਰ ਵੱਡੀਆਂ ਵੱਡੀਆਂ ਪੋਸਟਾਂ ਵੀ ਜਿਹੜੇ ਸਪੋਰਟਸਮੈਨ ਨੂੰ ਮਿਲ ਸਕਦੀਆਂ ਨੇਗੀਆਂ। ਕਿ ਸਾਨੂੰ ਗੁਰਬਾਣੀ ਦੇ ਰਾਹੀਂ ਸੰਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਪਾਣੀ ਨੂੰ, ਹਵਾ ਨੂੰ, ਪਵਨ ਨੂੰ ਕਿਵੇਂ ਬਚਾ ਕੇ ਰੱਖਣਾਗਾ। ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਜਿਹੜਾ ਪਾਣੀ ਨਹਿਰਾਂ ਦਾ ਪਾਣੀ ਖੇਤਾਂ ਤੱਕ ਨਹੀਂ ਪਹੁੰਚਦਾ ਸੀਗਾ, ਉਹਨਾਂ ਨੂੰ ਜਾਂ ਤਾਂ ਖਾਲਾਂ ਦੇ ਰਾਹੀਂ ਜਾਂ ਪਾਈਪਲਾਈਨਾਂ ਦੇ ਰਾਹੀਂ ਆਖਰੀ ਖੇਤ ਤੱਕ ਪਹੁੰਚਾਇਆ ਜਾਵੇ। ਕਿਸ ਤਰ੍ਹਾਂ ਅੱਜ ਪਾਈਪਲਾਈਨਾਂ ਦੇ ਰਾਹੀਂ ਪਾਣੀ ਜਿਹੜਾ ਆਖਰੀ ਖੇਤ ਤੱਕ ਪਹੁੰਚ ਰਿਹਾ ਹੈ, ਬਹੁਤ ਵੱਡਾ ਸਪੀਕਰ ਸਾਹਿਬ ਉਪਰਾਲਾ ਗਾ ਅੱਜ ਪੰਜਾਬ ਦੇ ਕਿਸਾਨ ਨੂੰ ਬਚਾਉਣ ਦਾ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਸਰਕਾਰ ਆਉਂਦਿਆਂ ਹੀ ਇੱਕ ਵੱਡਾ ਫੈਸਲਾ ਕੀਤਾ ਕਿ ਜੇਕਰ ਕੋਈ ਪੰਜਾਬ ਦਾ ਨੌਜਵਾਨ, ਚਾਹੇ ਉਹ ਮਿਲਟਰੀ 'ਚ ਆ, ਚਾਹੇ ਉਹ ਪੰਜਾਬ ਪੁਲਿਸ ਦੇ ਅੰਦਰ ਆ, ਚਾਹੇ ਕਿਸੇ ਹੋਰ ਸੈਨਾ ਦੇ ਅੰਦਰ ਆ, ਜੇਕਰ ਉਹ ਦੇਸ਼ ਦੇ ਲਈ, ਪੰਜਾਬ ਦੇ ਲਈ ਆਪਣੀ ਜਾਨ ਕੁਰਬਾਨ ਕਰਦਾਗਾ, ਤਾਂ ਅਸੀਂ ਉਹਦੇ ਪਰਿਵਾਰ ਦਾ ਸਨਮਾਨ ਜਿਹੜਾ, ਕਿਉਂਕਿ ਉਹ ਵਿਅਕਤੀ ਵਾਪਸ ਨਹੀਂ ਆ ਸਕਦਾ, ਅਸੀਂ ਉਹਦੇ ਪਰਿਵਾਰ ਦਾ ਸਨਮਾਨ ਕਰਦੇ ਇੱਕ ਕਰੋੜ ਰੁਪਏ ਦੀ ਰਾਸ਼ੀ ਦੇਵਾਂਗੇ। ਸੋ ਬਿਲਕੁਲ ਉਹ ਰਾਸ਼ੀ ਦੇਣ ਦੀ ਜਿਹੜੀ ਮੁਹਿੰਮ ਆ ਉਹ ਲਗਾਤਾਰ ਜਾਰੀ ਆ। ਪੰਜਾਬ ਦੇ ਅੰਦਰ ਅਮਨ ਕਾਨੂੰਨ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕਾਇਮ ਕੀਤਾ। ਅੱਜ ਪੰਜਾਬ ਦੇ ਅੰਦਰ ਨੱਬੇ ਹਜ਼ਾਰ ਕਰੋੜ ਤੋਂ ਵੱਧ ਦਾ ਇਨਵੈਸਟਮੈਂਟ ਪੰਜਾਬ 'ਚ ਆ ਚੁੱਕਿਆ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਰਕਾਰ ਜਿਹੜੀ ਆ ਪੰਜਾਬ ਦੀ ਤਰੱਕੀ ਲਈ ਵਚਨਬੱਧ ਆ।